ਜੁੜੇ ਹੋ pepsunews ਨਾਲ। ਦੋਧੀ ਡੇਅਰੀ ਯੂਨੀਅਨ ਏਕਤਾ ਵੱਲੋਂ ਕਿਸਾਨਾਂ ਦੇ ਸੰਘਰਸ਼ ਨੂੰ ਹਮਾਇਤ ਦਿੰਦਿਆਂ ਅੱਜ ਜੱਥਾ ਰਵਾਨਾ ਕੀਤਾ ਗਿਆ। ਇਸ ਮੌਕੇ ਯੂਨੀਅਨ ਵੱਲੋਂ ਦੁੱਧ ਦੀ ਸੇਵਾ ਵੀ ਕੀਤੀ ਗਈ। ਜਾਣਕਾਰੀ ਦਿੰਦਿਆਂ ਯੂਨੀਅਨ ਦੇ ਸੂਬਾ ਪ੍ਰਧਾਨ ਹਰਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਉਹਨਾਂ ਵੱਲੋਂ ਕਿ ਹਰ ਵਾਰ ਕਿਸਾਨਾਂ ਦਾ ਸਹਿਯੋਗ ਕੀਤਾ ਜਾਂਦਾ ਹੈ ਅਤੇ ਉਹ ਇਸ ਮੌਕੇ ਕੇਂਦਰ ਸਰਕਾਰ ਦੀ ਸਖਤ ਨਿੰਦਾ ਕਰਦੇ ਹਨ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੂੰ ਤੁਰੰਤ ਮੰਗਾਂ ਮੰਨ ਕੇ ਧਰਨੇ ਨੂੰ ਸਮਾਪਤ ਕਰਨਾ ਚਾਹੀਦਾ ਹੈ। ਇਸ ਮੌਕੇ ਢਿੱਲੋਂ ਨੇ ਕਿਹਾ ਕਿ ਉਹਨਾਂ ਵੱਲੋਂ ਧਰਨੇ ਨੂੰ ਹਮਾਇਤ ਦਿੱਤੀ ਜਾਵੇਗੀ ਅਤੇ ਜਿੰਨਾ ਚਿਰ ਧਰਨਾ ਚੱਲੇਗਾ, ਉਨਾ ਚਿਰ ਉਹ ਧਰਨੇ ਵਿੱਚ ਸ਼ਮੂਲੀਅਤ ਕਰਨਗੇ। ਤੁਸੀਂ ਦੇਖ ਰਹੇ ਹੋ ਤਸਵੀਰਾਂ।
ਜਿਵੇਂ ਕਿ ਪਹਿਲਾਂ ਵੀ ਲੰਮਾ ਸਮਾਂ ਕਿਸਾਨੀ ਸੰਘਰਸ਼ ਚੱਲਿਆ ਤੇ ਤੁਸੀਂ ਦੇਖਿਆ ਹੀ ਆ, ਪਹਿਲਾਂ ਵੀ ਦੋਧੀ ਯੂਨੀਅਨ ਵੱਲੋਂ ਕਿਸਾਨੀ ਸੰਘਰਸ਼ ਦੀ ਡਟਵੀਂ ਹਮਾਇਤ ਕੀਤੀ ਗਈ, ਦੁੱਧ ਦੀ ਸੇਵਾ ਵਗੈਰਾ ਜਿਹੜੀ ਪਹੁੰਚਾਈ ਗਈ ਉੱਥੇ ਮੋਰਚੇ ਤੇ। ਹੁਣ ਵੀ ਜਿਹੜਾ ਹੈਗਾ ਗਾ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਕਿਸਾਨ ਯੂਨੀਅਨ ਸੱਦੂਪੁਰ ਜਥੇਬੰਦੀ ਦੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਦਾ ਆਪਾਂ ਕਹਿ ਲਈਏ ਅੱਜ ਪੱਚੀਵੇਂ ਦਿਨ ਦੇ ਵਿੱਚ ਮਰਨ ਵਰਤ ਆ ਜਿਹੜਾ ਉਹ ਸ਼ਾਮਲ ਹੋ ਚੁੱਕਿਆ ਹੈਗਾ। ਤਾਂ ਅਸੀਂ ਇਹੀ ਸੋਚਿਆ ਕਿ ਜੋ ਸਾਡਾ ਧੰਦਾ ਹੈਗਾ ਇਹ ਕਿਸਾਨੀ ਨਾਲ ਜੁੜਿਆ ਹੋਇਆ, ਜੇਕਰ ਕਿਸਾਨੀ ਬਚੂਗੀ ਤਾਂ ਫੇਰ ਹੀ ਜਿਹੜਾ ਦੁੱਧ ਦਾ ਕਾਰੋਬਾਰ ਹੈ ਉਹ ਬਹਾਲ ਰਹਿ ਸਕਦਾ ਹੈਗਾ। ਔਰ ਸਰਕਾਰ ਦੀਆਂ ਇਹ ਮਾਰੂ ਨੀਤੀਆਂ ਕਰਕੇ ਕਿਤੇ ਨਾ ਕਿਤੇ ਜਿਹੜੀ ਸਾਡੇ ਧੰਦੇ ਨੂੰ ਵੀ ਜਿਹੜੀ ਢਾਹ ਲੱਗਦੀ ਹੈ, ਕਿਉਂਕਿ ਜਿਹੜੇ ਦੁੱਧ ਦੇ ਰੇਟ ਵਗੈਰਾ ਹੈਗੇ ਹੁਣ ਵੀ ਬਹੁਤ ਰੇਟ ਵੀ ਡਿੱਗੇ ਹੋਏ ਆ। ਸੋ ਜਿੱਥੇ ਫਸਲਾਂ ਤੇ ਐਮਐਸਪੀ ਚਾਹੀਦੀ ਹੈ, ਉੱਥੇ ਮੈਂ ਸਮਝਦਾ ਹੈਗਾ ਦੁੱਧ ਤੇ ਵੀ ਸਰਕਾਰ ਨੂੰ ਐਮਐਸਪੀ ਹੈ ਜਿਹੜੀ ਉਹ ਤੈਅ ਕਰਨੀ ਚਾਹੀਦੀ ਹੈ। ਇਸ ਕਰਕੇ ਜਥੇਬੰਦੀ ਦਾ ਇਹ ਫੈਸਲਾ ਹੋਣ ਕਰਕੇ ਜਿਹੜਾ ਹੈਗਾ ਗਾ ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਸਾਡੇ ਜਿਹੜੇ ਸਾਥੀ ਆ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦੇ ਦੋਧੀ ਭਰਾ ਗਏ, ਉਹ ਖਨੌਰੀ ਬਾਰਡਰ ਤੇ ਮੋਰਚੇ ਦੀ ਹਮਾਇਤ ਵਿੱਚ ਜਾ ਰਹੇ ਆ। ਔਰ ਆਪਾਂ ਜਿਹੜਾ ਹੈਗਾ ਗਾ ਦੁੱਧ ਦੀ ਸੇਵਾ ਵੀ ਆਪਾਂ ਇੱਕ ਗੱਡੀ ਦੁੱਧ ਦੀ ਲੈ ਕੇ ਖਨੌਰੀ ਬਾਰਡਰ ਤੇ ਪਹੁੰਚ ਰਹੇ ਆ ਮੋਰਚੇ ਦੀ ਹਮਾਇਤ ਵਿੱਚ।
ਸਰ, ਕਿੰਨਾ ਦੁੱਧ ਆ ਜਿਹੜਾ ਸੇਵਾ ਲੈ ਕੇ ਜਾ ਰਹੇ ਹੋ?
ਦੁੱਧ ਲਗਭਗ ਗੱਡੀ ਦੇ ਵਿੱਚ ਬਾਈ ਤੇਈ ਸੌ ਲੀਟਰ ਦੁੱਧ ਪੈਂਦਾ ਹੈਗਾ ਜੀ। ਇੱਕ ਗੱਡੀ ਦੁੱਧ ਦੀ ਆਪਾਂ ਜਿਹੜੀ ਹੈਗੀ ਆ ਉੱਥੇ ਲੈ ਕੇ ਜਾ ਰਹੇ ਹਾਂ।
ਤੇ ਕਿੰਨੀ ਦੇਰ ਤੁਹਾਡਾ ਜਿਹੜਾ ਹੈਗਾ ਸੇਵਾ ਚੱਲੇਗੀ?
ਇਸ ਤਰ੍ਹਾਂ ਹੈਗਾ ਜੀ, ਪਹਿਲਾਂ ਵੀ ਜਿਵੇਂ ਕਿ ਵੇਖਿਆ ਵੀ ਆਪਾਂ ਜਿਵੇਂ ਹੁਣ ਦੁੱਧ ਪਹੁੰਚਾਤਾ, ਉਦੋਂ ਬਾਅਦ ਆਗੂ ਸਾਹਿਬਾਨਾਂ ਨਾਲ ਗੱਲ ਕਰਕੇ ਲੋੜ ਮੁਤਾਬਕ ਜਿਹੜਾ ਫਿਰ ਉਸੇ ਤਰ੍ਹਾਂ ਸਿਸਟਮ ਬਣਾ ਕੇ ਜਿਹੜਿਆਂ ਨਾਲ ਗੱਲਬਾਤ ਕਰਕੇ ਜਿਹੜਾ ਇਹ ਦੁੱਧ ਦੀ ਸੇਵਾ ਕੀ ਪਹਿਲਾਂ ਦੀ ਤਰ੍ਹਾਂ ਜਾਰੀ ਰਹੂਗੀ। ਪਹਿਲਾਂ ਵੀ ਆਪਾਂ ਘੱਟੋ ਘੱਟ ਪੰਜ ਛੇ ਗੱਡੀਆਂ ਦੁੱਧ ਦੀਆਂ ਜਿਹੜੀਆਂ ਮੋਰਚੇ ਦੇ ਵਿੱਚ ਪਹੁੰਚਾਈਆਂ ਸਨ। ਜਥੇਬੰਦੀ ਦੇ ਹਿਸਾਬ ਨਾਲ ਜੋ ਵੀ ਫੈਸਲਾ ਹੋਊਗਾ, ਉਹਦੇ ਮੁਤਾਬਕ ਜਿਹੜਾ ਦੁੱਧ ਅੱਗੇ ਵੀ ਇਹ ਇਸੇ ਤਰ੍ਹਾਂ ਅਸੀਂ ਭੇਜਦੇ ਰਹਾਂਗੇ।
ਕਿੰਨੀਆਂ ਯੂਨੀਅਨ ਜਿਹੜੀਆਂ ਹੈਗੀਆਂ ਜਿਹੜੇ ਆਪਣਾ ਇੱਥੋਂ ਦੁੱਧ ਦੀ ਸੇਵਾ ਲੈ ਕੇ ਜਾਣਗੀਆਂ?
ਦੁੱਧ ਇਹ ਜਿਹੜੇ ਸ- ਪੂਰਾ ਸੂਬਾ ਕਮੇਟੀ ਦਾ ਫੈਸਲਾ ਹੀ, ਸਾਰੇ ਜ਼ਿਲ੍ਹਿਆਂ ਨਾਲ ਗੱਲਬਾਤ ਹੋਈ ਸੀਗੀ। ਆਪਾਂ ਦੁੱਧ ਦਾ ਜਿਹੜਾ ਕਲੈਕਸ਼ਨ ਉਹ ਬਠਿੰਡੇ ਦੇ ਵਿੱਚ ਦੁੱਧ ਕਲੈਕਸ਼ਨ ਕਰਿਆ ਔਰ ਬਾਹਰਲੀਆਂ ਜਿਹੜੀਆਂ ਹੋਰ ਆਪਣੇ ਜ਼ਿਲ੍ਹੇ ਆ ਉਹਨਾਂ ਤੋਂ ਜਿਹੜਾ, ਕਿਉਂਕਿ ਫੰਡ ਦੀ ਵੀ ਲੋੜ ਹੁੰਦੀ ਹੈ, ਤੇਲ ਵਗੈਰਾ ਪਾਉਣਾ ਹੁੰਦਾ ਸਾਧਨਾਂ 'ਚੋਂ, ਉਹਨਾਂ ਤੋਂ ਫੰਡ ਵਗੈਰਾ ਕਲੈਕਸ਼ਨ ਕਰਕੇ ਆਪਾਂ ਕਹਿ ਲਈਏ ਵੀ ਪੂਰੀ ਸੂਬਾ ਕਮੇਟੀ ਵੱਲੋਂ, ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਵੱਲੋਂ ਸਾਂਝੀ ਸੇਵਾ ਗੀ ਔਰ ਅੱਗੇ ਵੀ ਇਸੇ ਤਰ੍ਹਾਂ ਜਿਹੜਾ ਹੈਗਾ ਗਾ ਸੇਵਾ ਇਹ ਜਾਰੀ ਰਹੂਗੀ। ਮੋਦੀ ਸਰਕਾਰ ਹਾਏ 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 ਹਾਏ, ਸੈਂਟਰ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਜਿੰਦਾਬਾਦ ਜਿੰਦਾਬਾਦ।